ਵਿਹਲੇ ਹੱਡ ਤੇ ਹਰਾਮ ਹੋਏ ਆਪਣੇ ਖਾਲਗਾ।
ਤੇ ਚਾਰ ਦਾ ਭਰ ਕੇ ਲਿਆ ਕੇ ਤੇ ਮੁੜ ਕੇ
ਤੇਜ਼ੀ ਨਾਲ ਬਦਤਮੀਜ਼।
ਮੇਰੀ ਮਰਜ਼ੀ, ਮੈਂ ਜੋ ਕੁਛ ਮਰਜ਼ੀ ਕਰਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ sandhu ਤੇ Balkaran Sandhu ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵਿਆਹ ਕੀ ਕਰਨ ਡਈ ਹੈ?
ਕਿਉਂ? ਮੇਰੀ ਮਰਜ਼ੀ, ਮੈਂ ਜੋ ਕੁਛ ਮਰਜ਼ੀ ਕਰਾਂ।
ਉਹ ਹੂੰ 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 ਹੁਣ ਸਾਰਿਆਂ ਨੂੰ ਹੈਲੋ ਕਹਿ। ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹੈਲੋ।
ਐ ਵੀ ਨੈਣਸੀ ਦੇ ਨਾਲ ਕਹਿੰਦੀ ਦੁੱਧ ਪੀ ਕੇ ਦੁੱਧ ਦੇ। ਵਾਹ ਜੀ ਵਾਹ। ਅੱਜ ਪਾਵਾਂਗੇ ਵਲੌਗ ਭਾਜੀ, ਮੱਝਾਂ ਚੋਣ ਨੂੰ ਆਏ।
ਭਾਜੀ, ਆ ਵਲੌਗ ਅਪਲੋਡ ਹੋਣੀ ਲੱਗਾ, ਬਸ ਇੱਕੋ ਮਿੰਟ ਰੁਕ ਜਾਓ, ਇੱਕੋ ਮਿੰਟ ਰੁਕ ਜਾਓ ਬਸ।
ਇੱਕੋ ਮਿੰਟ, ਇੱਕੋ ਮਿੰਟ।
ਆ ਵੇਖੋ, ਇੱਧਰ ਵੇਖਿਓ, ਇਹ ਹੋ ਗਿਆ ਜੇ, ਇਹ ਹੋ ਗਿਆ ਜੇ।
ਨੋ ਕਿਡਸ ਆਇਆ ਲਓ ਹੁਣੇ ਵੀਹ ਪੱਚੀ ਮਿੰਟਾਂ ਚ। ਫਰੈਂਡਸ, ਆਓ ਦੁੱਧ ਪੀ ਲਓ। ਗੁੱਡ ਮਾਰਨਿੰਗ ਦੇ ਨਾਲ ਸਵਾਗਤ ਕੀਤਾ ਜਾਂਦਾ ਹੈ। ਮਿਲਕਿੰਗ ਸਟਾਰਟ ਹੈ, ਨੋਨੀ ਨੇ ਛੁੱਟੀ ਪਾਈ ਹੋਈ ਹੈ, ਸੋ ਆਪਾਂ ਨੂੰ ਆਪ ਆਉਣਾ ਪਿਆ ਮੈਦਾਨ ਦੇ ਵਿੱਚ। ਮੋਟੇ ਹੋਣਾ ਸੌ ਦਾ ਹੀ ਪੀੜਾ ਵਿਖਾ ਮੋਟੇ ਹੋਣਾ ਜੂਵੀ।
ਜ਼ਿਆਦਾ ਮੇਰੇ ਲਾਗੇ ਆਉਣ ਦੀ ਕੋਸ਼ਿਸ਼ ਨਹੀਂ ਕਰਨੀ, ਮੱਝ ਹਿੱਲਦੀ ਤੇਰੇ ਤੋਂ, ਠੀਕ ਹੈ ਨਾ? ਮੁੱਕੀਆਂ ਨਾ ਖਾਂਦਾ ਜਾਈਂ ਕਦੇ ਇੱਥੇ ਮੇਰੇ ਕੋਲੋਂ।
ਮੈਂ ਮੇਰੇ ਨਹੀਂ ਪੈਂਦੀਆਂ ਮੱਖੀਆਂ।
ਤੁਹਾਡੇ ਸਾਰਿਆਂ ਚੋਂ ਕਿਹਦੇ ਨਾਲ ਐ ਹੋਇਆ?
ਹਮ, ਕਿਸੇ ਨਾਲ ਵੀ ਨਹੀਂ।
ਇਹ ਦੇਖ ਸਕਦੇ ਹੈ ਆਪ, Guggu ਜੀ ਲੱਗੇ ਹੋਏ ਨੇ ਨਾਲ ਦਵਾ ਦਵ। ਓ ਮਾਈ ਗੋਡ, Guggu ਬਹੁਤ ਤੇਜ਼ੀ ਨਾਲ ਸਫਾਈ ਹੋ ਰਹੀ ਹੈ ਇਹਦੇ ਨਾਲ। ਵਾਹ ਜੀ ਵਾਹ, ਤੁਸੀਂ ਤਾਂ ਕਿਆ ਬਾਤ ਹੀ ਕਰਦੇ। Guggu ਜੀ, ਇਹ ਕਿੱਦਾਂ ਇਨਵੈਂਸ਼ਨ ਸੋਚਿਆ ਤੁਸੀਂ ਫਿਰ? ਇਹ ਤੁਸੀਂ ਮੇਰੇ ਉੱਤੇ ਕੂੜਾ ਬੁੱਕ ਭਰ ਕੇ ਪਾ ਦਿਓ, ਐਂ ਤਾਂ ਨਹੀਂ ਕੋਈ ਗੱਲ ਬਣਨੀ ਹੈ। ਵਾਹ ਜੀ ਵਾਹ, ਬਹੁਤ ਛੇਤੀ ਸਫਾਈ ਕਰ ਰਹੇ ਹੋ, ਤੇਜ਼ੀ ਨਾਲ। ਬਦਤਮੀਜ਼ ਕਿਸੇ ਜਗ੍ਹਾ ਦੀ।
ਇਹਨੇ ਸਭ ਤੋਂ ਜ਼ਿਆਦਾ ਗੰਦ ਪਾਇਆ ਹੋਏਗਾ।
ਹੂੰ, ਬਦਤਮੀਜ਼ੀ ਨਾ ਕਰਨੀ। ਆ ਦੇਖ ਸਕਦੇ ਤੁਸੀਂ ਪਿੱਛੇ ਖੁਸ਼ੀ ਹੋਣੀ ਤੇ ਉਹਦੇ ਸੀਰਤ ਹੋਣੀ ਦੋਨੋਂ। ਸੇ ਹਾਈ ਸਨੈਪਚੈਟ ਫੈਮਿਲੀ। ਇਹ ਇਦਾਂ ਵਾਲੀ, ਇਦਾਂ ਵਾਲੀ ਹਾਏ। ਉਹ ਵਿੱਚ ਗੁਬਾਰੇ ਕਿੱਦਾਂ ਆ ਗਏ? ਹਾਏ।
ਮੋਟਿਆਂ ਤੋਂ ਅਕਬੂ ਨਹੀਂ ਕਾਬੂ ਆ ਰਿਹਾ, ਸੋ ਬਹੁਤ ਦੁਖੀ ਹਿਰਦੇ ਨਾਲ ਮੋਟੇ ਨਹੀਂ ਜਾ ਰਹੇ ਨੇ। ਉਹ ਚੱਕ ਜਾਂਦੇ ਨਾਲ ਵੈਰੀਆਂ ਨੂੰ ਚੇਤਾਵਨੀ ਕਰਕੇ ਕਹਿੰਦਾ, ਖੜ ਜੋ, ਕੱਲਾ ਹੀ ਆ ਮੈਂ, ਖੜ ਜੋ, ਕੱਲਾ ਹੀ ਆ ਮੈਂ।
ਆਪਣੇ ਦੂਜੇ।
ਸਾਡੇ ਜਿੰਨੀ ਮਿਹਨਤ ਕਿੱਥੇ ਕਰ ਲੇਗੀ? ਪੰਜਾਂ ਦਿਨਾਂ ਬਾਅਦ ਟਰਾਲਾ ਫੁੱਲ ਭਰ ਕੇ ਲਿਆਉਣਾ ਹੁੰਦਾ ਚਾਰ ਦਾ। ਵਿਹਲੇ ਹੱਡ ਤੇ ਹਰਾਮ ਹੋਏ ਆਪਣੇ ਖਾਲਗਾ।
ਤੇ ਚਾਰ ਦਾ ਭਰ ਕੇ ਲਿਆ ਕੇ ਤੇ ਮੁੜ ਕੇ ਉੱਠਿਆ ਵੀ ਨਹੀਂ ਜਾਂਦਾਗਾ।
ਉੱਠਿਆ ਨਹੀਂ ਜਾਂਦਾ।
ਸਵੇਰੇ ਮੱਝਾਂ ਨਹੀਂ ਮਰ ਕੇ ਤਰਲੇ ਮਾਰਦੇ ਰਹੀਆਂ ਤੇ ਉਹ ਉੱਠਿਆ ਨਹੀਂ ਗਿਆ ਉਦੋਂ ਤਾਂ।
ਗੁੱਡ ਮਾਰਨਿੰਗ ਦੇ ਨਾਲ ਸੱਸ
ਹੁਣ ਉੱਠ ਕੇ ਬਾਰਾਂ ਵਜੇ ਤੇ ਤੈਨੂੰ ਗੱਲਾਂ ਲੱਗੀਆਂ ਹੁਣ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਮਿਲਦੇ ਆ ਸ਼ਾਮ ਨੂੰ ਚਾਰ ਦੇ ਨਾਲ।
ਕਿਉਂ ਐ ਗੱਡੀਆਂ ਚੋਂ ਤਾਰ ਤਾਰ ਲਿਜਾਈਦਾ ਚਾਰ ਪੱਟਣ ਲਈ ਨੌਜਵਾਨ ਐ ਇਕੱਠੇ ਕਰਨੇ ਪੈਂਦੇ। ਆ ਜਾ ਵੀਰ ਮੇਰਾ, ਆ ਜਾ, ਆ ਗਿਆ ਆ ਗਿਆ ਆ ਗਿਆ ਨਿੱਕਾ ਭਾਈ ਆ ਗਿਆ। ਆ ਜਾ ਆ ਜਾ, ਛੇਤੀ ਖਿੱਚ ਕੇ ਆ ਜਾ, ਖਿੱਚ ਕੇ ਖਿੱਚ ਕੇ ਖਿੱਚ ਕੇ। ਚਲੋ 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 ਚਲੋ।
ਲੜ ਪਏ ਮੋਟੀ ਦੀ ਕਿੱਥੇ ਸੌਂਦਾ ਕੋਈ। ਲੱਡੂ ਹੋਣੀ ਆਪਦਾ ਹੀ ਹਿਸਾਬ ਕਿਤਾਬ ਲਾਉਣ ਡੇ, ਤਿੰਗਣ ਡੇ ਲਫਾਫੇ ਨਾਲ ਤਿੰਗਣ ਡੇ। ਲੱਡੂ ਹੋਣਾ ਖੱਟੇ ਹੋ ਜਾਣਾ ਹੀ ਦੋ ਮਿੰਟ ਨਾਲ ਢਾਉਂਦਾ ਮੋਟਾ। ਡਰਾਈਵਰ ਮਾੜੇ ਡਰਾਈਵਰ ਜਾ ਲੱਖ ਦੀ ਲਾੜ ਤੇ ਆ, ਮੁੜਨਾ ਹੀ ਦੇ ਦੋ। ਨਾ ਨਾ ਨਾ, ਇਹ ਨੀ ਮੁੜਨਾ। ਕੰਧਾਂ ਢਾ ਦੇ ਬਾਈ ਦੀਆਂ ਕੰਧਾਂ, ਢਾ ਦੋ ਢਾ ਦੋ। ਛੋਟੇ ਛੋਟੀਆਂ ਏਡੇ ਏਡੇ ਬੰਦੇ, ਤੁਸੀਂ ਛੋਟੀਆਂ ਗਲਾਸਾਂ ਦੀ ਕੀ ਕਰਨਾ? ਵੈਸੇ ਮੋਟਿਆਂ ਨੂੰ ਯਕੀਨ ਨਹੀਂ ਕੋਈ, ਇਹਨਾਂ ਨੂੰ ਗਲਾਸ ਦੇ ਤੋਂ ਘਰੋਂ ਲੈ ਕੇ ਆਉਂਦੇ। ਜਸਪਾਲ ਆਇਆ, ਜਸਪਾਲ ਦੀ ਗਲਾਸੀ ਕਿਹੜੀ ਆ ਇਹ? ਉਹ ਪਰਾਂ ਜਸਪਾਲ ਦੀ ਗਲਾਸੀ ਪਈ ਆ, ਉਹ ਨਿੱਕੀ ਜੀ। ਉਹ ਆਵੇ ਉਹ ਦੱਸਣ ਡਿਆ, ਐਵੇਂ ਐਵੇਂ ਪ੍ਰਭਾਵ ਪਾਈ ਜਾਂਦਾ। ਲੈ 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 ਐਵੇਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।